ਹਾਂਜੀ, ਸਤਿ ਸ਼੍ਰੀ ਅਕਾਲ ਜੀ। ਇਹ ਵੀਡੀਓ ਆਖਰ ਤੱਕ ਜ਼ਰੂਰ ਦੇਖਣਾ ਜੀ। ਗੱਲ ਕਰਾਂਗੇ ਆਖਰ ਤੱਕ, ਇਸ ਵੀਡੀਓ ਵਿੱਚ ਬਹੁਤ ਗੱਲਾਂ ਤੁਹਾਡੇ ਨਾਲ ਸਾਂਝੀਆਂ ਕਰਨੀਆਂ ਨੇ। ਇੱਕ ਬੀਬੀ ਕੈਮਰੇ ਸਾਹਮਣੇ ਆਈ, ਜਿੱਥੇ ਕਿ ਧਰਨਾ ਲਾਇਆ ਗਿਆ ਸੀ ਪ੍ਰਵਾਸੀਆਂ ਦੇ ਖਿਲਾਫ, ਉਹਨਾਂ ਨੂੰ ਕੱਢਣ ਵਾਸਤੇ, ਤੇ ਹੋਰ ਵੀ ਬਥੇਰੀਆਂ ਗੱਲਾਂ ਉਸ ਵਿੱਚ ਰੱਖਿਆ ਗਿਆ ਸੀ, ਜਿਸ ਵਿੱਚ ਆ ਕੇ ਬੀਬੀ ਜੀ ਨੇ ਕਿਹਾ ਕਿ ਜਿਹੜੇ ਆਪਾਂ ਧਰਨੇ ਲਾ ਰਹੇ, ਆਪਾਂ ਤਾਂ ਲਾ ਰਹੇ ਹਾਂ, ਪਰ ਸਾਡੀ ਆਉਣ ਵਾਲੀ ਪੀੜ੍ਹੀ ਇਹੋ ਜਿਹਾ ਕੰਮ ਨਹੀਂ ਕਰ ਸਕੇਗੀ, ਉਹ ਤਾਂ ਪੋਪਲੀ ਹੋ ਗਈ ਹੈ। ਜਿਹੜੇ ਹੁਣ ਕੰਮ ਕਰ ਰਹੇ ਨੇ ਸਾਡੇ ਨੌਜਵਾਨ, ਉਸ ਤੋਂ ਬਾਅਦ ਅੱਗੇ ਜਿਹੜੀ ਪੀੜ੍ਹੀ ਆਊਗੀ ਉਹ ਬਹੁਤ ਹੀ ਪੋਪਲੀ ਆਉਣੀ ਆ, ਉਹਨਾਂ ਨੇ ਤਾਂ ਦੱਬ ਕੇ ਰਹਿਣਾ ਹੈ। ਤੁਸੀਂ ਵੀ ਸੁਣੋ ਇਸ ਦੀਆਂ ਗੱਲਾਂ, ਕਮੈਂਟ ਜ਼ਰੂਰ।
ਕਿ ਸਾਨੂੰ ਜਿਹੜੀਆਂ ਸਾਡੀਆਂ ਬੇਸਿਕ ਸਾਡੀ ਵੈਲਿਊਜ਼ ਹੈ, ਬੱਚਿਆਂ ਦੇ ਵਿੱਚੋਂ ਅਸੀਂ ਉਹ ਨਹੀਂ ਪਾ ਪਾ ਰਹੇ, ਤੇ ਸਾਡੇ ਬੱਚਿਆਂ ਦਾ ਕੱਲ ਨੂੰ, ਕਿਉਂਕਿ ਸਾਡੇ ਬੱਚੇ ਜੁਝਾਰੂ ਤਾਂ ਰਹੇ ਨਹੀਂ ਨਾ, ਪੋਲੜ ਹੋ ਗਏ ਨੇ, ਤੇ ਸਾਡੇ ਬੱਚਿਆਂ ਤੋਂ ਲੜਿਆ ਨਹੀਂ ਜਾਣਾ।
ਪੋਲੜ ਹੋ ਗਏ।
ਜੇ ਤਾਂ ਆਪਾਂ ਆਪਣੇ ਰਹਿੰਦੇ ਰਹਿੰਦੇ ਆਪਣੀ ਜਨਰੇਸ਼ਨ 'ਚ ਕੁਝ ਕਰ ਗਏ ਤਾਂ ਕਰ ਜਾਂਗੇ, ਬੱਚਿਆਂ ਤੋਂ ਕੁਝ ਨਹੀਂ ਹੋਣਾ। ਮੇਰੀ ਤਾਂ ਸਰਕਾਰ ਨੂੰ ਬੇਨਤੀ ਆ ਕਿ ਤੁਸੀਂ ਛੱਡ ਦਿਓ ਵੋਟਾਂ ਦਾ ਲਾਲਚ, ਸਿਰਫ ਇਹ ਦੇਖ ਲਓ ਵੀ ਪੰਜਾਬ ਪੰਜਾਬੀਆਂ ਦਾ ਤਾਂ ਰਹਿ ਜੇ। ਅਸੀਂ ਇਹ ਨਹੀਂ ਕਹਿੰਦੇ, ਅਸੀਂ ਵੀ ਜਾਂਦੇ ਆ ਦੂਜੀਆਂ ਸਟੇਟਾਂ 'ਚ, ਅਮਰੀਕਾ ਕੈਨੇਡਾ ਤੱਕ ਜਾਂਦੇ ਆ, ਅਸੀਂ ਵੀ ਜਾਂਦੇ ਆ, ਪਰ ਕੋਈ ਮਿਹਨਤ ਕਰਨ ਦਾ ਕੋਈ ਸਾਡਾ ਉੱਥੇ ਸ- ਅਸੂਲ ਬਣੇ ਹੁੰਦੇ ਆ ਕਿ ਤੁਸੀਂ ਇਹ ਮਾਪਦੰਡ ਪਾਸ ਕਰਕੇ ਤੁਸੀਂ ਸਾਡੇ ਇੱਥੋਂ ਦੇ ਵਸਨੀਕ ਬਣੋਗੇ। ਕੋਈ ਇੱਥੇ ਮਾਪਦੰਡ ਨਹੀਂ ਹੈ ਜੀ।
ਮਤਲਬ ਅਗਲੀ ਪੀੜ੍ਹੀ ਹੁਣ ਆਪਾਂ ਜੁੱਤੀਆਂ ਖਾਣੇ ਵਾਲੀ ਤਿਆਰ ਕਰ ਲਈ।
ਤੇ ਖਾਣੇ ਵਾਲੀ ਤਿਆਰ ਕਰ ਲਈ। ਜੇ ਤਾਂ ਆਪਾਂ ਹੁਣ ਕੁਝ ਆਪਣੇ ਕੋਈ ਇਸ ਹ- ਮਤਲਬ ਇਕੱਠ ਅੱਜ ਜੋ ਆਪਾਂ ਕੀਤਾ ਹੈ ਜਾਂ ਆਪਣਾ ਕੋਈ ਸੰਘਰਸ਼ ਨਾਲ ਕਿ ਸਰਕਾਰ ਨੇ ਕੁਝ ਕਰਤਾ ਕਰਤਾ, ਆਪਣੇ ਬੱਚਿਆਂ ਨੇ ਤਾਂ ਕਦੇ ਐਂ ਕਹਿਣਾ ਵੀ ਨਹੀਂ ਕਿ ਸਾਡੇ ਅੰਦਰ ਧੱਕਾ ਹੋ ਰਿਹਾ। ਤੁਸੀਂ ਵੇਖਣਾ, ਉਹਨਾਂ ਨੇ ਕਹਿਣਾ ਹੀ ਨਹੀਂ, ਉਹ ਉਸੇ ਫਲੋ ਦੇ ਵਿੱਚ ਚਲੇ ਜਾਣਗੇ। ਸਿਰਫ ਮੈਂ ਇੰਨੀ ਹੀ ਮੇਰੀ ਬੇਨਤੀ ਹੈ ਸਾਰੀਆਂ ਸਰਕਾਰਾਂ ਨੂੰ, ਮੈਂ ਤਾਂ ਕਹਿੰਦੀ ਆ ਪੰਜਾਬ ਦਾ ਜੇ ਕੋਈ ਸੋਚਦਾ ਨਾ ਸਰਕਾਰ, ਦੇਖੋ ਕੋਈ ਪੰਜਾਬ ਦਾ ਤਾਂ ਨਹੀਂ ਸੋਚਦੀ, ਕੋਈ ਵੀ ਸਰਕਾਰ ਆ ਜੇ ਪੰਜਾਬ ਦਾ ਨਹੀਂ ਸੋਚਦੀ, ਉਹ ਵੋਟਾਂ ਦਾ ਹੀ ਸੋਚਦੀ ਹੈ। ਮੈਂ ਤਾਂ ਇਹ ਕਹਿੰਦੀ ਆ ਵੀ ਜਿੰਨੀਆਂ ਜਥੇਬੰਦੀਆਂ ਨੇ, ਜਿੰਨਾ ਲੋਕ, ਜਿੰਨੇ ਵੀ ਆਮ ਲੋਕ ਪੰਜਾਬ ਨੂੰ ਪਿਆਰ ਕਰਦੇ ਨੇ, ਇਸ ਟਾਈਮ ਸਭ ਤੋਂ ਪਹਿਲਾ ਮੁੱਦਾ ਹੀ ਇਹ ਹੋਣਾ ਚਾਹੀਦਾ ਹੈ ਵੀ ਕੀ ਪੰਜਾਬ ਸਾਡਾ ਪੰਜਾਬੀਆਂ ਦਾ ਰਹੂਗਾ ਵੀ ਕਿ ਨਹੀਂ।